ਲੋਕ ਯਾਰ ਐਵੇਂ ਹੀ ਕਹਿ ਦਿੰਦੇ ਆ ਕਿ ਜਨਾਨੀ ਗਲਤੀ ਨਹੀਂ ਮੰਨਦੀ, ਜਨਾਨੀ ਗਲਤੀ ਨਹੀਂ ਮੰਨਦੀ, ਆਪਦੀ ਗੱਲ ਨੂੰ ਹੀ ਸਿਰੇ ਰੱਖਦੀ ਹੈ। ਪਰ ਯਾਰ ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਆ ਸਾਡੇ ਮੇਰੀ ਜਨਾਨੀ ਹੈ, ਜਿਹੜੀ ਗਲਤੀ ਹੁੰਦੀ ਹੈ ਮੰਨ ਜਾਂਦੀ ਹੈ ਉਹਦੀ ਇਹ। ਤੁਸੀਂ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਪੁੱਛ ਲੈਂਦੇ ਆਪਾਂ। ਆ ਕਿਰਨ, ਆਈਂ ਮਾੜਾ ਜਿਹਾ ਦੱਸੀਂ ਇਹਨਾਂ ਨੂੰ।
ਹਾਂਜੀ, ਦੱਸੋ।
ਇਹ ਕਹਿੰਦੇ ਜਨਾਨੀ ਗਲਤੀ ਨਹੀਂ ਮੰਨਦੀ। ਹੁਣ ਤੂੰ ਐਂ ਦੱਸ ਵੀ ਤੂੰ ਆਪਦੀ ਗਲਤੀ ਮੰਨਦੀ ਹੈ ਨਾ?
ਮੈਂ ਆਪਦੀ ਗਲਤੀ ਮੰਨਦੀ ਹਾਂ। ਮੈਂ ਆਪਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਦੱਸਾਂ?
ਹਾਂ ਹਾਂ, ਦੱਸ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ।
ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਇਸ ਬੰਦੇ ਨਾਲ ਵਿਆਹ ਕਰਵਾਇਆ।
ਡਾਕਟਰ ਸਾਹਿਬ, ਮਰੀਜ਼ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਆ ਸੀ?
ਹਾਂ ਹਾਂ, ਬਸ ਠੀਕ ਹੈ, ਚੈੱਕ ਕਰ ਲਿਆ। ਅਤੇ ਜੇ ਅੱਧਾ ਘੰਟਾ ਲੇਟ ਹੋ ਜਾਂਦੇ ਫਿਰ ਮੁਸ਼ਕਲ ਸੀ ਇਹਦਾ।
ਅੱਛਾ ਅੱਛਾ।
ਹੁਣ ਠੀਕ ਹੋ ਹੁਣ ਠੀਕ ਹੋ ਗਈ।
ਇਹਦਾ ਮਤਲਬ ਅਸੀਂ ਸਹੀ ਟਾਈਮ ਤੇ ਆ ਗਏ?
ਹਾਂ, ਸਹੀ ਟਾਈਮ 'ਤੇ ਆ ਗਏ।
ਅੱਛਾ, ਉਹ ਤਾਂ ਠੀਕ ਹੈ ਜੀ, ਫਿਰ ਖਰਚਾ ਵਰਚਾ ਕਿੰਨਾ ਕੁ ਆ ਜਾਊਗਾ?
ਲੈ ਖਰਚਾ ਲੱਖ ਸਵਾ ਲੱਖ ਰੁਪਈਆ ਆ ਜਾਊ, ਮਰੀਜ਼ ਤੁਹਾਡਾ ਬਚ ਜੂਗਾ।
ਲੱਖ ਸਵਾ ਲੱਖ ਰੁਪਈਆ? ਇਹ ਤਾਂ ਅੱਧਾ ਘੰਟਾ ਲੇਟ ਹੀ ਆ ਜਾਂਦੇ। ਆ ਯਾਰ ਲੇਬਰ ਜੀ ਦਾ ਬੁਰਾ ਹਾਲ ਹੀ ਹੈ, ਟਾਈਮ ਸਿਰ ਨਹੀਂ ਆਉਂਦੇ ਪਤੰਦਰ। ਜੇ ਟਾਈਮ ਸਿਰ ਆ ਕੇ ਕੰਮ ਨਿਬੇੜਨਗੇ ਫੇਰ ਹੀ ਚਾਰ ਪੈਸੇ ਬਚਣਗੇ। 9 ਵੱਜ ਗਏ, ਹਜੇ ਕੋਈ ਨਹੀਂ ਆਇਆ। ਕਾਹਦੀ ਠੇਕੇਦਾਰੀ ਜੇ ਟਾਈਮ ਸਿਰ ਲੇਬਰ ਨਹੀਂ ਆਉਂਦੀ ਯਾਰ, ਗੱਲ ਹੈ ਕੋਈ ਇਹ?
ਬਾਈ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਹੈ, 3-4 ਦਿਨ ਹੋ ਗਏ ਪਤੰਦਰਾ, ਰੋਜ਼ ਹੀ ਲੇਟ ਆਉਣਾ, ਐਂ ਕਿਵੇਂ ਕੰਮ ਚੱਲੂ?
ਬਾਈ, ਪਰਸੋਂ ਜਵਾਕ ਢਿੱਲਾ ਬਾਹਲਾ ਹੋ ਗਿਆ, ਬਿਮਾਰ ਹੋ ਗਿਆ ਜ਼ਿਆਦੇ, ਦਵਾਈ ਦਵਾਉਣ ਵਗ ਗਿਆ ਉਹਨੂੰ। ਕੱਲ੍ਹ ਫਿਰ ਜਵਾਕਾਂ ਦੀ ਮਾਂ ਕਹਿੰਦੀ ਮੈਂ ਪੇਕੇ ਜਾਣਾ, ਉਹਨੂੰ ਬੱਸ ਸਟੈਂਡ ਛੱਡ ਕੇ ਆਇਆ ਮੋਟਰਸਾਈਕਲ 'ਤੇ। ਅੱਜ ਫਿਰ ਇਕੱਲਾ ਜਾਣਾ ਘਰੇ ਬਾਈ, ਆਪ ਰੋਟੀ ਬਣਾ ਕੇ ਆਪ ਹੀ ਲੈ ਕੇ ਆਇਆ।
ਯਾਰ ਵਿਆਹੇ ਵਰੇ ਬੰਦਿਆਂ ਦਾ ਤਾਂ ਇਹੀ ਰੰਡੀ ਰੋਣਾ ਰਹੂ ਰੋਜ਼ ਦਾ, ਇਹਨਾਂ ਦੇ ਵੱਸ ਦਾ ਕੰਮ ਹੀ ਨਹੀਂ ਇਹ। ਕਿਤੇ ਕਿਸੇ ਦਾ ਕੰਨ ਵਿੰਗਾ ਹੋ ਗਿਆ, ਕਿਸੇ ਦੀ ਚੋਲੀ ਵਿੰਗੀ ਹੋ ਗਈ। ਯਾਰ ਐਂ ਕਰਦੇ ਆ ਆਪਾਂ ਤਾਂ, ਮੈਂ ਕਹਿੰਦਾ ਸਾਰੇ ਵਿਆਹੇ ਵਰੇ ਬੰਦਿਆਂ ਨੂੰ ਇਸ ਕੰਮ ਤੋਂ ਕੱਢ ਕੇ ਇਕੱਲੇ ਛੜੇ ਹੀ ਰੱਖ ਲੈਂਦੇ ਹਾਂ। ਉਹ ਕਿਰਨਾ, ਕੱਲ੍ਹ ਨੂੰ ਤੇਰਾ ਜਨਮ ਦਿਨ ਹੈ, ਹੁਣ ਤੂੰ ਐਂ ਦੱਸ ਵੀ ਤੈਨੂੰ ਗਿਫਟ ਕੀ ਲਿਆ ਕੇ ਦੇਵਾਂ?
ਤੁਸੀਂ ਜੀ ਆਪ ਹੀ ਸੋਚ ਲਿਓ ਵੀ ਜਿਹੜੀ ਮੇਰੇ ਕੋਲ ਚੀਜ਼ ਹੈ ਨਹੀਂ, ਤੁਸੀਂ ਆਪ ਹੀ ਲੈ ਆਓ।
ਜਿਹੜੀ ਚੀਜ਼ ਇਹਦੇ ਕੋਲੇ ਹੈ ਨਹੀਂ ਉਹ ਲੈ ਕੇ ਆਵਾਂ? ਫਿਰ ਇਹਦੇ ਕੋਲੇ ਦਿਮਾਗ ਹੈ ਨਹੀਂ। ਓਏ ਹੁਣ ਉਹ ਕਿੱਥੋਂ ਲੈ ਕੇ ਆਵਾਂ? ਲੋਕ ਯਾਰ ਐਵੇਂ ਹੀ ਕਹਿ ਦਿੰਦੇ ਆ ਕਿ ਜਨਾਨੀ ਗਲਤੀ ਨਹੀਂ ਮੰਨਦੀ, ਜਨਾਨੀ ਗਲਤੀ ਨਹੀਂ ਮੰਨਦੀ, ਆਪਦੀ ਗੱਲ ਨੂੰ ਹੀ ਸਿਰੇ ਰੱਖਦੀ ਹੈ। ਪਰ ਯਾਰ ਮੈਂ ਨਹੀਂ ਮੰਨਦਾ ਇਸ ਗੱਲ ਨੂੰ।
ਆ ਸਾਡੇ ਮੇਰੀ ਜਨਾਨੀ ਹੈ, ਜਿਹੜੀ ਗਲਤੀ ਹੁੰਦੀ ਹੈ ਮੰਨ ਜਾਂਦੀ ਹੈ ਉਹਦੀ ਇਹ। ਤੁਸੀਂ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਪੁੱਛ ਲੈਂਦੇ ਆਪਾਂ। ਅੱਗੇ ਨਾ ਹੀ ਮਾੜਾ ਜਿਹਾ ਦੱਸੀ ਇਹਨਾਂ ਨੂੰ।
ਹਾਂਜੀ, ਦੱਸੋ।
ਇਹ ਕਹਿੰਦੇ ਜਨਾਨੀ ਗਲਤੀ ਨਹੀਂ ਮੰਨਦੀ। ਹੁਣ ਤੂੰ ਐਂ ਦੱਸ ਵੀ ਤੂੰ ਆਪਦੀ ਗਲਤੀ ਮੰਨਦੀ ਹੈ ਨਾ?
ਮੈਂ ਆਪਦੀ ਗਲਤੀ ਮੰਨਦੀ ਹਾਂ। ਮੈਂ ਆਪਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਦੱਸਾਂ?
ਹਾਂ ਹਾਂ, ਦੱਸ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ।
ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਇਸ ਬੰਦੇ ਨਾਲ ਵਿਆਹ ਕਰਵਾਇਆ।
ਸਤਿ ਸ੍ਰੀ ਅਕਾਲ ਜੀ ਨੰਬਰਦਾਰ ਸਾਹਿਬ।
ਆ ਵੀ ਜੀਤੇ, ਕਿਵੇਂ ਆਇਆ? ਬਹਿ ਜਾ।
ਨੰਬਰਦਾਰ ਸਾਹਿਬ, ਥੋੜਾ ਜਿਹਾ ਕੰਮ ਸੀ ਇੱਕ ਛੋਟਾ ਜਿਹਾ।
ਦੱਸ।
ਆਪਾਂ ਕਚਹਿਰੀਆਂ 'ਚ ਜਾਣਾ ਤੇ ਤੁਹਾਡੀ ਗਵਾਹੀ ਪਵਾਉਣੀ ਹੈ।
ਅੱਛਾ, ਕਾਹਦੇ ਵਾਸਤੇ?
ਮਾੜਾ ਜਿਹਾ ਕੰਮ ਆ, ਕਾਗਜ਼ਾਂ ਦਾ ਫਰਜ਼ੀ ਕਢਾਈ ਇੱਕ।
ਚੱਲ ਮੈਂ ਦੇਖ ਲਾਂ ਕਾਰਡ ਜਾਂ ਮੇਰਾ, ਜਾਂ ਮੈਂ ਭੁੱਲ ਭੁੱਲ ਗਿਆ ਮੈਨੂੰ ਕਿੱਥੇ ਰੱਖ ਗਏ, ਮੈਂ ਕਾਰਡ ਜਾਂ ਭਾਲ ਲੈਣਾ। ਅੱਧੇ ਘੰਟੇ ਤੱਕ ਆ ਜੀ।
ਚੱਲ ਠੀਕ ਆ, ਕੋਈ ਨਹੀਂ।
ਅੱਧੇ ਘੰਟੇ ਤੱਕ ਆ ਜੀ ਯਾਰ।
ਠੀਕ ਆ ਜੀ, ਠੀਕ। ਕਿਹੜਾ ਕਾਰਡ ਯਾਰ, ਬਹਾਨੇ ਪੈਸੇ ਭਾਲਦਾ। ਕਿਉਂ ਨੰਬਰਦਾਰ ਸਾਹਿਬ, ਮਿਲ ਗਿਆ ਕਾਰਡ?
ਯਾਰ ਉਹੀ ਲੱਭੀ ਆ ਨਾ, ਮਿਲਿਆ ਨਹੀਂ ਅਜੇ, ਭਾਲੀ ਜਾਂਦਾ ਸੀਗਾ।
ਕੋਈ ਐਵੇਂ ਕਾਹਨੂੰ ਲੱਭਦਾ ਕਾਰਡ, ਲੱਗਦਾ ਕੰਮ ਕਰਨੀ ਕੋਈ ਤਾਂ ਹੁਣ। ਆਹ ਲਓ ਸਰ ਤੁਹਾਡਾ ਚਾਹ ਪਾਣੀ ਨੰਬਰਦਾਰ ਸਾਹਿਬ।
ਇਹਦੀ ਕੀ ਲੋੜ ਸੀ ਯਾਰ, ਤੂੰ ਘਰ ਦਾ ਬੰਦਾ ਹੈਗਾ। ਕਾਰਡ ਵੀ ਆ ਪਿਆ ਯਾਰ।
ਕਿਉਂ, ਮਿਲ ਗਿਆ ਨਾ ਕਾਰਡ? ਲੈ ਤਾਂ ਆ ਵੀ ਗਈ ਓਏ, ਲੱਗਰ ਨਾ ਆ ਵੀ ਗਈ ਨਹੀਂ ਤੂੰ ਤਾਂ।
ਹੋਰ ਆ ਗਈ, ਮੈਂ ਤਾਂ ਘੰਟਾ ਹੋ ਗਿਆ ਆਈ ਨੂੰ। ਨਾ ਤੂੰ ਕਿੱਧਰ ਨਿਕਲਿਆ ਸੀਗਾ?
ਮੈਂ ਤਾਂ ਉੱਥੇ ਬੈਠਾ ਬੈਠਾ ਜੀ 10 ਮਿੰਟ ਬਾਹਰ ਵਗ। ਚੱਲ ਵਧੀਆ ਹੋ ਗਿਆ। ਲੈ ਛੇਤੀ ਦਿਨ ਦਿਖਾ ਕੀ ਕੁਛ ਦਿੱਤਾ ਮੇਰੇ ਸਹੁਰੇ ਨੇ।
ਕਿਉਂ, ਮੈਂ ਕਾਹਤੋਂ ਦਿਖਾਵਾਂ ਤੈਨੂੰ? ਮੇਰੀ ਮਾਂ ਨੇ ਦਿੱਤਾ, ਜੋ ਵੀ ਦਿੱਤਾ ਸਮਾਨ ਮੇਰਾ ਇਹ ਸਾਰਾ।
ਅੱਛਾ ਅੱਛਾ, ਹੁਣ ਦੇਖੀ ਕਿਵੇਂ ਆਕੜਦੀ ਆ, ਰੌਲੇ ਨਾ ਪਾ ਹੁਣ ਸਿੱਧੀ ਹੋ ਕੇ। ਜਿਹੜੀ ਗੱਲ ਪਹਿਲਾਂ ਵਾਲੀ ਗੱਲ ਤੇ ਰਹਿ, ਉਹ ਤਾਂ ਕਹਿੰਦੀ ਅੱਧ ਦੇ ਦੂੰ ਸਾਰੇ ਘਰ ਚੋਂ।
ਆਹ ਦੇ ਦੂ ਤੈਨੂੰ ਅੱਧਾ।
ਮੈਨੂੰ ਨਹੀਂ ਪਤਾ। ਹਾਂ, ਅੱਧ ਦੇਵੇਂਗੀ ਨਹੀਂ। ਜਾਣ ਲੱਗੀ ਉਹ ਤਾਂ ਡੱਬੇ ਵਾਸਤੇ ਪੈਸੇ, ਰੱਖੜੀਆਂ ਵਾਸਤੇ ਪੈਸੇ, ਕਿਰਾਏ ਵਾਸਤੇ ਪੈਸੇ ਮੈਥੋਂ ਲੈ ਕੇ ਗਈ ਹੈ ਤੂੰ।
ਕਿਰਾਇਆ ਤਾਂ ਕਿਹੜੇ ਵੇਲੇ ਲੱਗਿਆ, ਫ੍ਰੀ ਚ ਗਈਆਂ।
ਤੂੰ ਨਹੀਂ ਲਾਇਆ, ਗੱਲ ਵੱਖਰੀ ਆ, ਪੈਸੇ ਤਾਂ ਮੈਥੋਂ ਲੈ ਕੇ। ਦਿਖਾ ਸਿੱਧੀ ਫੜਾ।
ਮੈਂ ਨਹੀਂ ਦਿੰਦੀ, ਮੇਰਾ ਸਮਾਨ ਆ ਇਹ।
ਦੇਖੀ ਤੇਰਾ ਸਮਾਨ ਕਿਵੇਂ ਮੇਰਾ ਵਿੱਚੋਂ ਅੱਧ ਆਇਆ ਤੇ ਬਸ ਦੋ ਮਾਰੂ ਨਾ, ਠੀਕ ਆ, ਫੜਾ ਦੇ।
ਮੇਰੀ ਮਾਂ ਨੇ ਦਿੱਤਾ ਮੈਨੂੰ। ਸਾਡੇ ਆਇਆ ਕਿ ਸਾਰਾ ਸਮਾਨ ਖੋਹ ਕੇ ਲੈ ਗਿਆ। ਮੈਂ ਨਹੀਂ ਜਾਂਦੀ ਹੁਣ ਰੱਖੜੀਆਂ ਬੰਨਣ ਮੁੜ ਕੇ।
ਹੈਂ?
ਮੇਰਾ ਸਾਰਾ ਸਮਾਨ ਖੋਹ ਕੇ ਲੈ ਗਿਆ। ਮੈਂ ਕਿਹਾ ਜੀ ਕੀ ਕਰਦਾ ਇੱਥੇ ਬੈਠਾ?
ਉਹ ਬੋਲੀ ਸਿੱਖ ਲੈ ਯਾਰ, ਉਹੀ ਦੇਸੀ ਜੀ ਬੋਲੀ ਜਾਂਦੇ ਹਰ ਵਕਤ। ਬੈਠ ਸੀ। ਹਾਂ, ਤੈਨੂੰ ਮੈਂ ਅੱਜ ਅੰਗਰੇਜ਼ੀ ਸਿਖਾਉਣਾ, ਪੜ੍ਹੇ ਲਿਖਿਆਂ ਦੀ ਭਾਸ਼ਾ ਇਹ।
ਅੱਛਾ।
ਜਿਵੇਂ ਆਪਣੇ ਆਮ ਘਰ 'ਚ ਹੀ ਗੱਲ ਦੱਸਦਾ ਤੈਨੂੰ ਮੈਂ, ਜਿਵੇਂ ਖਾਣਾ ਹੈ ਹਨਾ, ਸਵੇਰ ਦੇ ਖਾਣੇ ਨੂੰ ਕਹਿੰਦੇ ਆ ਬ੍ਰੇਕਫਾਸਟ, ਤੇ ਦੁਪਹਿਰ ਦੇ ਖਾਣੇ ਨੂੰ ਕਹਿੰਦੇ ਆ ਲੰਚ, ਤੇ ਸ਼ਾਮ ਦੇ ਖਾਣੇ ਨੂੰ ਕਹਿੰਦੇ ਆ ਡਿਨਰ। ਹਾਂ, ਹੁਣ ਤੂੰ ਐਂ ਦੱਸ ਵੀ ਸਵੇਰ ਦੇ ਖਾਣੇ ਨੂੰ ਕਹਿੰਦੇ ਆ?
ਬ੍ਰੇਕਫਾਸਟ।
ਹਾਂ, ਤੇ ਦੁਪਹਿਰ ਦੇ ਖਾਣੇ ਨੂੰ?
ਡਿਨਰ।
ਲੰਚ।
ਲੰਚ।
ਲੰਚ, ਹਾਂ, ਤੇ ਸ਼ਾਮ ਦੇ ਖਾਣੇ ਨੂੰ?
ਡਿਨਰ।
ਡਿਨਰ। ਠੀਕ ਹੈ, ਹੁਣ ਤੂੰ ਐਂ ਹੀ ਬੋਲਣਾ ਹੈ।
ਠੀਕ ਹੈ ਜੀ, ਮੈਂ ਤੁਹਾਡੇ ਵਾਸਤੇ ਖਾਣਾ ਲੈ ਕੇ ਆਈ ਹਾਂ। ਆ ਲੈ ਜੀ, ਡਿਨਰ ਖਾ ਲਾ।
ਉਹ ਬੇਵਕੂਫੇ, ਤੈਨੂੰ ਕੀ ਸਮਝਾਇਆ ਸੀ? ਜਿਹੜਾ ਸਵੇਰ ਦਾ ਖਾਣਾ ਬ੍ਰੇਕਫਾਸਟ ਹੁੰਦਾ ਹੈ, ਸ਼ਾਮ ਦਾ ਖਾਣਾ ਹੁੰਦਾ ਡਿਨਰ।
ਇਹ ਰਾਤ ਦਾ ਬਚਿਆ ਡਿਨਰ ਹੀ ਹੈ।
ਉਹ ਤੇਰੀ।
ਕਿਵੇਂ ਜੀਤੇ, ਵਾਹ ਉਦਾਸ ਜਿਹਾ ਬੈਠਾ?
ਉਹ ਕੀ ਦੱਸਾਂ ਬਹਾਦਰਾ, ਤੇਰੇ ਕੋਲ ਕੀ ਲੁੱਕਾ ਭਰਾਵਾ, ਮੇਰਾ ਚੱਲਦਾ ਕਿਸੇ ਜਨਾਨੀ ਨਾਲ ਪਿਆਰ।
ਅੱਛਾ।
ਉਹਦੇ ਘਰ ਦੇ ਨਹੀਂ ਮੰਨਦੇ।
ਅੱਛਾ।
ਜੇ ਉਹਦੇ ਘਰ ਦੇ ਮੰਨ ਜਾਣ ਤਾਂ ਯਾਰ ਮੇਰਾ ਵਿਆਹ ਹੋ ਜੇ, ਘਰ ਵਸ ਜੇ ਭਰਾਵਾ।
ਇਹ ਬੜੀ ਗੱਲ ਆ। ਕੱਢ ਕੇ ਲੈ ਜਾ ਤੂੰ, ਕੋਰਟ ਮੈਰਿਜ ਕਰਾ ਲਾ ਜਾ ਕੇ, ਲੋਕੀ ਕਰਾਈ ਜਾਂਦੇ ਆ।
ਗੱਲ ਤਾਂ ਤੇਰੀ ਠੀਕ ਹੈ ਯਾਰ, ਹਨਾ। ਚੱਲ ਦੇਖਦੇ ਆ ਫਿਰ। ਉਹ ਤੂੰ ਇੱਥੇ ਬੈਠਾ ਹੈ, ਤੇਰਾ ਯਾਰ ਤਾਂ ਤੀਵੀਂ ਕੱਢ ਕੇ ਲੈ ਗਿਆ।
ਕਿਹਦੀ?
ਤੇਰੀ, ਹੋਰ ਕਿਹਦੀ?
ਹਾਏ ਓਏ, ਇਹਦਾ ਬੇੜਾ ਬਹਿ ਜੇ। ਹਾਏ ਓਏ, ਮੈਥੋਂ ਰਾਏ ਲੈ ਕੇ ਮੇਰੀ ਤੀਵੀਂ ਲੈ ਗਿਆ। ਹੇ ਬਾਬਾ ਜੀ, ਮੇਰਾ ਛੇਤੀ ਦੇ ਵਿਆਹ ਹੋ ਜੇ, ਮੈਂ ਤੇਰੇ ਦਰ ਤੇ 2 ਕਿਲੋ ਲੱਡੂ ਚੜਾ ਕੇ ਜਾਊਂ।
ਉਹ ਲੱਡੂ ਤਾਂ ਸੁੱਖ ਲੈ, ਨਾਲ ਪਤਾਸੇ ਵੀ ਸੁੱਖ ਲੈ 2 ਕਿਲੋ।
ਉਹ ਪਤਾਸੇ ਕਾਹਦੇ ਵਾਸਤੇ?
ਨਾਲ ਜਵਾਕ ਵੀ ਆ ਜਾਣਗੇ।
ਖੜ ਜਾ, ਖੜ।
ਲਓ ਵੀ ਮਿੱਤਰੋ, ਭਰ ਲਿਆ ਬੈਗ, ਲੈ ਕੇ ਨਿਆਣਿਆਂ ਨੂੰ। ਇਹ ਤਾਂ ਚੱਲੀ ਅੱਜ ਰੱਖੜੀਆਂ ਬੰਨ੍ਹਣ ਆਪਦੇ ਪਿੰਡ। ਹੈਂ, ਅੱਜ 15 ਅਗਸਤ ਹੈ ਯਾਰ, ਆਪਣੀ ਆਜ਼ਾਦੀ ਤਾਂ ਅੱਜ ਹੀ ਹੈ। ਮੈਂ ਤਾਂ ਕਹਿੰਦਾ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਸਾਰਿਆਂ ਨੂੰ ਰੱਖੜੀਆਂ ਬੰਨ੍ਹਣ ਭੇਜ ਦਿਓ ਅੱਜ। ਆਪਾਂ ਆਜ਼ਾਦ ਹੋ ਜਾਈਏ ਤੇ ਉਹਨਾਂ ਤੇ ਬਿਪਤਾ ਪੈ ਜੇ ਨਾਨਕਿਆਂ ਤੇ, ਹੈਨਾ?
Oh my God.
ਆਪਾਂ ਆਜ਼ਾਦੀ ਦੇ ਸਾਥ ਤਿਰੰਗਾ ਲਾ ਕੇ ਮਨਾ ਲਈਏ।
ਆ ਜਾ ਹੁਣ, ਕੱਲੇ ਹੀ ਬੋਲੀ ਜਾਂਦਾ ਇੱਥੇ।
ਓਏ ਆਉਣਾ ਆਉਣਾ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਮੈਂ ਚੜ੍ਹਾਉਣ ਚੱਲਿਆ, ਪਿੱਛੋਂ ਘਰ ਦੀ ਨਿਗਾਹ ਰੱਖਿਓ। ਸ਼ੁਕਰ ਹੈ ਸੁਣਿਆ ਨਹੀਂ ਭਰਾਵੋ, ਇਹ ਤਾਂ ਐ ਨਹੀਂ ਪਤਾ ਇਰਾਦਾ ਬਦਲ ਦੇ।
ਕਿਹਦਾ ਫੋਨ ਆ ਗਿਆ? ਹਾਂਜੀ, ਹੈਲੋ। ਹਾਂ ਹਾਂ, ਅੱਛਾ ਵੀਰੇ, ਮੈਂ ਤੇਰੇ ਜੀਜੇ ਨੂੰ ਪੁੱਛ ਕੇ ਦੱਸਦੀ ਹਾਂ। ਮੈਂ ਕਿਹਾ ਸੁਣਦੇ ਹੋ?
ਕੀ ਆ, ਦੱਸ।
ਮੇਰਾ ਭਾਈ ਨਾ ਰੱਖੜੀਆਂ ਤੇ ਆ ਰਿਹਾ।
ਹਾਂ।
ਉਹ ਐਂ ਪੁੱਛਦਾ ਸੀ ਵੀ ਕੀ ਲੈ ਕੇ ਆਵਾਂ ਮੈਂ?
ਕੀ ਲੈ ਕੇ ਆਵਾਂ? ਉਹਨੂੰ ਐਂ ਕਹਿ ਦੇ ਕਿ ਕੁਛ ਨਹੀਂ ਲੈ ਕੇ ਆਉਣਾ, ਬਸ ਜਿਹੜਾ ਸਮਾਨ ਆਪਦਾ ਦਿੱਤਾ ਪਹਿਲਾਂ ਵਾਲਾ, ਉਹ ਵੀ ਲੈ ਜਾਓ ਵਾਪਸ।
ਹੈਂ?
ਠੀਕ ਹੈ।
ਬੇ ਕੀ ਗੱਲ ਹੋ ਗਈ? ਕਿਵੇਂ ਉਦਾਸ ਜਿਹਾ ਹੋਇਆ ਹੁੰਨਾ?
ਉਹ ਮੁਰਗੀ ਮਰ ਗਈ ਕਿਰਨਾ, ਮੁਰਗੀ ਮਰ ਗਈ।
ਜਾ ਵੇ ਜੀਤਿਆ, ਮੇਰੀ ਗੱਲ ਸੁਣ, ਸਾਡਾ ਤਾਂ ਬੁੜਾ ਮੁੱਕ ਗਿਆ ਸੀ, ਅਸੀਂ ਤਾਂ ਉਦੋਂ ਨੀ ਇੰਨਾ ਅਫਸੋਸ ਕੀਤਾ, ਤੂੰ ਮੁਰਗੀ ਪਿੱਛੇ ਰੋਈ ਜਾਂਦਾ।
ਉਹ ਤੁਸੀਂ ਅਫਸੋਸ ਕਿੱਥੋਂ ਕਰਨਾ ਸੀ, ਤੁਹਾਡਾ ਬੁੜਾ ਕਿਹੜਾ ਆਂਡੇ ਦਿੰਦਾ ਸੀ? ਉਹ ਚੰਗਾ ਕਰਨਾ, ਪਕਾ ਲਾ ਰੋਟੀ ਯਾਰ। ਹੈ ਮੈਂ ਵੀ ਆਉਣਾ, ਮਾੜਾ ਕੰਮ ਹੈ, ਜਾਇਆ ਵਾਂ।
ਬੇ ਮੈਨੂੰ ਪਤਾ ਹੀ ਹੈ ਤੈਨੂੰ ਕਿਹੜਾ ਕੰਮ ਹੈ। ਹੁਣ ਤੇਰੇ ਅੰਦਰ ਮੁਰਦਾਬਾਦ ਹੋਣ ਲੱਗ ਪਿਓ ਨਾ, ਕੰਮੋਂ ਚੰਗਾ ਹੀ ਤੋਰਿਆ ਹੈ ਤੇਰਾ। ਘਰੋਂ ਨਿਕਲ ਜਾਣਾ, ਉੱਥੇ ਜਾ ਕੇ ਦਾਰੂ ਪੀਣ ਬਹਿ ਜਾਣਾ, ਤੇ ਤੂੰ ਘਰੇ ਬਹਿ ਕੇ ਨਹੀਂ ਪੀਤੀ ਜਾਂਦੀ?
ਘਰੇ ਬਹਿ ਕੇ ਬੰਦਾ ਪੀ ਤਾਂ ਲਵੇ ਕਮਲਗੇ, ਘਰੇ ਇੱਕ ਤਾਂ ਤੁਹਾਡੀ ਕਿਚ ਕਿਚ, ਕਿਵੇਂ ਪੀਊ ਬੰਦਾ? ਨਾਲੇ ਜਿਹੜੀ ਬਾਹਰ ਪੀਣ ਦਾ ਨਜ਼ਾਰਾ ਕੁਝ ਹੋਰ ਹੀ ਆ। ਸੁਣ ਲੈ ਗੱਲ, ਮੇਰਾ ਦੋਸਤ ਨਹੀਂ ਗੇਲਾ?
ਆਹੋ।
ਪਰਸੋਂ ਅਸੀਂ ਦੋਨੇ ਜਾਣੇ ਪੀ ਕੇ ਇੱਥੋਂ, ਕਹਿੰਦਾ ਯਾਰ ਆਪਾਂ ਰੋਟੀ ਹੋਟਲ ਤੇ ਖਾਵਾਂਗੇ। ਸ਼ਹਿਰ ਚ ਵਗ ਗਏ, ਲਈ ਦੇ ਦੇਈ ਦੇ ਵਗ ਗਏ ਤੇ ਅਦਾਲਤ ਚ ਵਗ ਗਏ, ਕਿਤੇ ਪਤਾ ਹੀ ਨਹੀਂ ਲੱਗਿਆ। ਜਦੋਂ ਅਦਾਲਤ ਚ ਵਗ ਗਏ, ਉੱਥੇ ਜੱਜ ਨੇ ਕਿਹਾ ਵੀ ਆਰਡਰ, ਆਰਡਰ, ਆਰਡਰ। ਲੈ ਬੋਲਦਾ ਆਰਡਰ ਇੱਥੇ ਨਹੀਂ ਮਿਲਦਾ, ਅਜੇ ਤਾਂ ਟੇਬਲ ਕੋਲੇ ਆ ਕੇ ਆਰਡਰ ਲੈ ਹੱਥੋਂ। ਉਹਨੇ ਫੇਰ ਆਰਡਰ ਮਾਰਦਾ, ਉਹ ਤਾਂ ਕਹਿੰਦਾ ਬੋਲੋ ਨਾ, ਆਰਡਰ, ਆਰਡਰ, ਆਰਡਰ। ਉਹ ਕਹਿੰਦਾ ਚੰਗਾ, ਇੱਕ ਮੁਰਗਾ ਤੇ ਦੋ ਕੁਆਟਰ ਭੇਜ ਦੇ ਦਾਰੂ ਦੇ।
ਹਾਂ।
ਆਈ ਯਾਰ, ਇਹ ਕਹਿੰਦੀ ਸੀ ਟਾਈਮ ਨਾਲ ਹੀ ਆ ਜੂ, ਮੈਨੂੰ ਲੱਗਦਾ ਜਮਾ ਤਸੱਲੀ ਕਰਾ ਕੇ ਆਊ ਉਹਨਾਂ ਦੀ। ਦੁਪਹਿਰਾ ਹੋ ਗਿਆ, ਲੈ ਪੁੱਛਣ ਵਾਲਾ ਵੀ ਤੜਕੇ ਸਦੇਹਾਂ ਤੁਰ ਪਏ ਬੰਦਾ। ਕੀ ਟਾਈਮ ਹੋ ਗਿਆ ਯਾਰ? ਮੈਨੂੰ 10 11 ਵੱਜ ਗਏ ਹੋਣਗੇ ਨਾ। ਲਾਹੌਰ 11:30 ਹੋ ਗਏ। ਲੈ ਦੱਸ, ਇਹ ਤੋਂ ਬਾਅਦ ਕੀ ਨਿਕਲਣਾ ਘਰੋਂ? ਬੁੜੀਆਂ ਦੀ ਆਦਤ ਇਹੀ ਹੁੰਦੀ ਹੈ ਨਾ, ਬਸ ਤਿਆਰੀ ਲੋਟ ਆਉਂਦੀ, ਪਤਾ ਨਹੀਂ ਕੀ ਕੁਛ ਉਲਝਿਆ ਰਹਿੰਦਾ ਇਹਨਾਂ ਦਾ। ਚੱਲ ਦੇਖੀ ਜੋ, ਆਜੂ ਜਦੋਂ ਆਉਣਾ ਹੋਇਆ। ਆਹ ਆਉਂਦੀ ਆ, ਉੱਠ ਵਾਂਗੂ ਲੱਦੀ ਇਹਦਾ ਓਏ, ਇੰਨਾ ਭਾਰ ਚੱਕਿਆ। ਲੈ ਦੱਸ, ਬੰਦਾ ਫੋਨ ਫੋਨ ਕਰਦੇ, ਬੰਦਾ ਮੂਹਰੇ ਜਾ ਕੇ ਲੈ ਆਵੇ।
ਵੇ ਮੈਂ ਤਾਂ ਤੇਰਾ ਚੰਗਾ ਹੀ ਸੋਚਿਆ ਸੀ, ਮੈਂ ਖੇਤ ਕੋਈ ਕੰਮ ਧੰਦਾ ਕਰਦਾ ਹੋਏਗਾ। ਮੈਨੂੰ ਕੀ ਪਤਾ ਸੀ ਤੇ ਕੁੜਤਾ ਪਜਾਮਾ ਪਾ ਕੇ ਬਗਲਾ ਬਣਿਆ ਬੈਠਾ।
ਉਹ ਕਾਹਦਾ ਬਗਲਾ, ਮੈਂ ਤਾਂ ਬਸ ਕੰਮ ਧੰਦਾ ਨਿਬੇੜ ਕੇ
ਅੱਛਾ।
ਨਹਾ ਧੋ ਕੇ ਕੱਪੜੇ ਬਦਲ ਲਏ। ਮੈਂ ਕਿਹਾ ਚੱਲ ਤਿਉਹਾਰ ਦਾ ਦਿਨ ਹੈ, ਜਾਂ ਕੋਈ ਆ ਜਾਂਦਾ ਆਪਣੇ ਵੀ।
ਹੁਣ ਤੂੰ ਐ ਦੱਸ, ਜਾ ਆਈ ਪੇਕੇ?
ਹਾਂ, ਜਾ ਆਈ।
ਵਧੀਆ ਰਿਹਾ ਸਫ਼ਰ ਤੇਰਾ?
ਬਿਲਕੁਲ ਠੀਕ ਸੀ।
ਬੱਸਾਂ 'ਚ ਭੀੜ ਤਾਂ ਬਹੁਤ ਹੋ ਨਾ?
ਬਹੁਤ ਸੀ, ਪੁੱਛ ਹੀ ਨਾ। ਬੱਸਾਂ 'ਚ ਤਾਂ ਬੁਰਾ ਹਾਲ ਹੈ, ਇੰਨੀ ਭੀੜ ਹੈ, ਪੈਰ ਧਰਨ ਨੂੰ ਜਗ੍ਹਾ ਹੈ ਨਹੀਂ, ਸੀਟ ਤਾਂ ਕੀ ਮਿਲਣੀ ਹੈ। ਮੈਂ ਤਾਂ ਮਸਾਂ ਘਰ ਲਿਆ ਕੇ।
ਉਹ ਬੱਸਾਂ 'ਚ ਭੀੜ ਤਾਂ ਹੋਣੀ ਐ, ਇੱਕ ਤਾਂ ਤਿਉਹਾਰਾਂ ਦੇ ਦਿਨ ਚੱਲਦੇ ਆ, ਇਸ ਕਰਕੇ ਜਨਾਨੀਆਂ ਜ਼ਿਆਦਾ ਸਫ਼ਰ ਕਰਦੀਆਂ ਬੱਸਾਂ 'ਚ। ਦੂਜਾ ਕਿਰਾਇਆ ਫਰੀ ਹੋਣ ਕਰਕੇ ਸਾਰੀਆਂ ਸਰਕਾਰੀ ਬੱਸਾਂ 'ਚ ਹੀ ਹੋ ਜਾਂਦੀਆਂ, ਤਾਂ ਹੀ ਭੀੜ ਹੁੰਦੀ ਆ ਬੱਸਾਂ 'ਚ ਵੱਧ।
ਹੋਰ ਸਾਰੀਆਂ ਬੱਸਾਂ 'ਚ ਤੀਵੀਆਂ ਤੀਵੀਆਂ ਹੁੰਦੀਆਂ। ਅੱਜ ਕੱਲ੍ਹ ਬੁੜੀਆਂ ਵੀ, ਜਿਨ੍ਹਾਂ ਤੋਂ ਬੱਸਾਂ 'ਤੇ ਚੜ੍ਹਿਆ ਵੀ ਨਹੀਂ ਜਾਂਦਾ, ਉਹ ਵੀ ਨਹੀਂ ਘਰੇ ਖੜਦੀਆਂ।
ਉਹ ਚੱਲ ਛੱਡ, ਇਹ ਤਾਂ ਸਰਕਾਰਾਂ ਦੇ ਸਟੰਟ ਨੇ ਸਾਰੇ। ਕਿਤੇ ਕਿਰਾਇਆ ਫਰੀ ਕਰਤਾ, ਕਿਤੇ ਬਿਜਲੀ ਫਰੀ ਕਰਤੀ, ਸਭ ਵੋਟਾਂ ਲੈਣ ਦੇ ਤਰੀਕੇ ਆ।
ਹੋਰ।
ਭਲਾ ਪੁੱਛਣ ਵਾਲਾ ਹੋਵੇ ਬਈ ਇਹ ਕਿਹੜਾ ਫਰੀ ਆਪਦੀਆਂ ਜੇਬਾਂ 'ਚੋਂ ਕਰਦੇ ਆ? ਸਾਰਾ ਘਾਟਾ ਆਪਣੇ 'ਚੋਂ ਕੱਢਣਾ ਇਹਨਾਂ ਨੇ, ਹੈਂ? ਹੋਰ ਸਾਰੀਆਂ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਆ, ਜੇ ਇੱਕ ਚੀਜ਼ ਫਰੀ ਕਰਤੀ ਤਾਂ ਕੀ ਹੋ ਗਿਆ? ਲੈ ਦੱਸ, ਹੋਰ ਤੇਰੇ ਪੇਕੇ ਦਾ ਸਾਰਾ ਕੁਝ ਠੀਕ ਹੈ?
ਹਾਂਜੀ, ਸਾਰੇ ਠੀਕ ਠਾਕ ਨੇ। ਉਹਨਾਂ ਨੇ ਤਾਂ ਮੇਰਾ ਪੂਰਾ ਮਾਣ ਤਾਨ ਕਰਿਆ।
ਅੱਛਾ, ਤਾਂ ਹੀ ਬਾਹਲੀ ਖੁਸ਼ ਜੀ ਐ। ਇਹੋ ਜਿਹਾ ਕੀ ਕਰਤਾ ਉਹਨਾਂ ਨੇ? ਜੇ ਘੰਟਾ ਦੋ ਘੰਟੇ ਹੋਰ ਨਾ ਆਉਂਦੀ, ਫਿਰ ਮੈਥੋਂ ਮਾਨਤਾਨ ਕਰਾਉਂਦੀ।
ਲੈ ਆ ਦੇਖ ਤਾਂ ਸਹੀ, ਆ ਕਿੰਨੇ ਸੂਟ ਦੇ ਦੇ ਮੇਰੀ ਮਾਂ ਨੇ ਮੈਨੂੰ। ਆ ਬਿਸਕੁਟਾਂ ਦਾ ਪੀਪਾ ਦੇਤਾ।
ਹਾਂ।
ਤੇ ਜਵਾਕਾਂ ਦੇ ਸੂਟ ਲਾਤੇ।
ਹਾਂ।
ਨਾਲ 1500 ਰੁਪਇਆ ਦੇਤਾ।
ਹਾਂ।
ਤੇ ਤੇਰਾ ਕੁੜਤਾ ਪਜਾਮਾ ਵੀ ਲਾਤਾ।
ਉਹ ਬਸ ਕਰ, ਬਸ ਕਰ, ਐਵੇਂ ਖਿਲਾਰੇ ਪਾ ਕੇ ਬਹਿ ਜਾਨੀ ਐ। ਐਵੇਂ ਤੰਗ ਨਾ ਕਰਿਆ ਕਰ ਉਹਨੂੰ ਜਾ ਕੇ। ਉਹ ਵੀ ਆਪਣੇ ਵਰਗੇ ਐ, ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦਾ ਅਗਲਾ। ਬਾਹਲਾ ਲਾਲਚ ਨਹੀਂ ਕਰੀਦਾ ਹੁੰਦਾ।
ਮੈਂ ਲਾਲਚ ਜੀ ਕਾਹਦਾ ਕਰਦੀ ਆ? ਮੇਰੀ ਮਾਂ ਨੇ ਆਪ ਹੀ ਸਮਾਨ ਦਿੱਤਾ ਸਾਰਾ।
ਉਹ ਗੱਲ ਤਾਂ ਤੇਰੀ ਠੀਕ ਐ, ਮਾਂ ਤਾਂ ਆਪਦੀ ਧੀ ਨੂੰ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦੀ ਐ। ਤਾਂ ਹੀ ਤਾਂ ਕਿਸੇ ਨੇ ਸੱਚ ਹੀ ਆਖਿਆ ਕਿ ਪੇਕੇ ਹੁੰਦੇ ਮਾਵਾਂ ਨਾਲ, ਮਾਵਾਂ ਤੋਂ ਬਾਅਦ ਤਾਂ ਉਹੀ ਭਾਈ ਹੁੰਦੇ ਐ। ਭਰਜਾਈਆਂ ਪਿੱਛੇ ਲੱਗ ਕੇ ਮੱਥੇ ਵੱਟ ਪਾਉਣ ਲੱਗ ਜਾਂਦੇ ਉਹੀ।
ਚਲੋ ਛੱਡੋ ਜੀ, ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ। ਕਿੱਥੇ ਤੁਸੀਂ ਅੱਜ ਖੁਸ਼ ਹੋਣਾ ਸੀ, ਆ ਉਦਾਸ ਹੋਏ ਬੈਠੇ ਹੋ।
ਉਦਾਸ ਤਾਂ ਹੋਣੀ ਸੀ। ਆ ਮੇਰਾ ਗੁੱਟ ਵੇਖਿਆ?
ਹਾਂ।
ਹਰ ਇੱਕ ਰੱਖੜੀ ਵਾਲੇ ਦਿਨ ਇਹ ਖਾਲੀ ਹੁੰਦਾ। ਜਿਨ੍ਹਾਂ ਵੀਰਾਂ ਦੇ ਭੈਣਾਂ ਹੈ ਨਹੀਂ ਜਾਂ ਜਿਨ੍ਹਾਂ ਭੈਣਾਂ ਦੇ ਵੀਰੇ ਹੈ ਨਹੀਂ, ਉਹਨਾਂ ਬਾਰੇ ਸੋਚ ਕੇ ਦੇਖਿਆ ਕਦੇ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ?
ਜਿਨ੍ਹਾਂ ਵੀਰਾਂ ਦੇ ਗੁੱਟ ਰੱਖੜੀਆਂ ਨੂੰ ਤਰਸਦੇ ਆ ਤੇ ਜਾਂ ਵੀਰਾਂ ਤੋਂ ਵਾਂਝੀਆਂ ਭੈਣਾਂ ਜਿਹੜੀਆਂ ਕਿ ਰੱਖੜੀ ਵਾਲੇ ਦਿਨ ਅੰਦਰ ਵੜ ਕੇ ਲੁਕ ਲੁਕ ਕੇ ਰੋਂਦੀਆਂ ਤੇ ਰੱਬ ਨੂੰ ਉਲਾਂਭਾ ਦਿੰਦੀਆਂ ਕਿ ਰੱਬਾ, ਇੱਕ ਵੀਰ ਤਾਂ ਹਰੇਕ ਭੈਣ ਨੂੰ ਦੇ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਹਰ ਭੈਣ ਨੂੰ ਇੱਕ ਵੀਰ ਤਾਂ ਚਾਹੀਦਾ ਹੈ।
ਤੇ ਉਹ ਵੀਰ ਵੀ ਦੁਆ ਕਰਦੇ ਨੇ ਕਿ ਹਰੇਕ ਵੀਰ ਨੂੰ ਇੱਕ ਭੈਣ ਚਾਹੀਦੀ ਹੈ ਤਾਂ ਕਿ ਉਹਨਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਸਕੇ, ਰੱਖੜੀ ਵਾਲੇ ਦਿਨ ਉਹਨਾਂ ਦਾ ਗੁੱਟ ਖਾਲੀ ਨਾ ਰਹੇ।
ਬਸ ਕਰੋ ਜੀ, ਹੁਣ ਤੁਸੀਂ ਮੈਨੂੰ ਰਵਾਓਗੇ।
ਤੂੰ ਤਾਂ ਗੱਲਾਂ ਸੁਣ ਕੇ ਰੋਣ ਦੀਆਂ ਗੱਲਾਂ ਕਰਨ ਲੱਗ ਗਈ। ਜਿਨ੍ਹਾਂ ਦੇ ਨਾਲ ਬੀਤਦੀ ਹੈ, ਭਲਾ ਉਹਨਾਂ ਦਾ ਕੀ ਹਾਲ ਹੋਣਾ ਹੈ? ਸੋਚ ਕੇ ਦੇਖਿਆ ਕਦੇ? ਹਾਂ ਵੀ ਮਿੱਤਰੋ, ਮੈਂ ਤੁਹਾਡਾ ਜੀਤਾ ਮੌੜ। ਕਿੱਦਾਂ ਦੀ ਲੱਗੀ ਵੀਡੀਓ? ਸਾਰੇ ਵੀਰਾਂ ਨੂੰ ਸੁਨੇਹਾ ਇੱਕ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਸਮਾਜ ਅੱਗੇ, ਸਾਰੇ ਉਹਨਾਂ ਭਰਾਵਾਂ ਅੱਗੇ, ਸਾਰੀਆਂ ਉਹਨਾਂ ਭਰਜਾਈਆਂ ਅੱਗੇ ਜੋ ਕਿ ਭੈਣਾਂ ਨੂੰ ਦੇਖ ਕੇ ਮੱਥੇ ਵੱਟ ਪਾਉਂਦੇ ਆ। ਇੰਜ ਨਾ ਕਰਿਆ ਕਰੋ ਯਾਰ। ਭੈਣਾਂ ਤਾਂ ਕਦੇ ਕਦੇ ਸਬੱਬੀ ਆਪਣੇ ਸਹੁਰੇ ਘਰੋਂ ਟਾਈਮ ਤੋਂ ਟਾਈਮ ਕੱਢ ਕੇ ਪੇਕੇ ਗੇੜਾ ਮਾਰਨ ਵਾਸਤੇ ਆਉਂਦੀਆਂ, ਆਪਣਾ ਨਗਰ ਖੇੜਾ ਦੇਖਣ ਵਾਸਤੇ ਆਉਂਦੀਆਂ ਨੇ, ਜਿੱਥੇ ਕਿ ਉਹ ਜੰਮੀਆਂ ਪਲੀਆਂ, ਖੇਡੀਆਂ, ਵੱਡੀਆਂ ਹੋਈਆਂ, ਜਿਹੜੇ ਘਰ ਨੂੰ ਕਦੇ ਉਹ ਆਪਣਾ ਮੰਨਦੀਆਂ ਸੀ ਨਾ। ਪਰ ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਮੂੰਹ ਪਾਸੇ ਕਰ ਲੈਂਦੇ ਨਾ, ਤਾਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ। ਭੈਣਾਂ ਤਾਂ ਆਪਣੇ ਵੀਰਾਂ ਦੀਆਂ ਸੌ ਸੌ ਸੁੱਖਾਂ ਮੰਗਦੀਆਂ। ਆਪਾਂ ਉਹਨਾਂ ਬਾਰੇ ਕੀ ਸੋਚਦੇ ਹਾਂ ਕਿ ਭੈਣਾਂ ਆ ਗਈਆਂ, ਕੁਛ ਦੇਣਾ ਪਊਗਾ, ਹੈ ਨਾ। ਭੈਣਾਂ ਤਾਂ ਕਦੇ ਕੁਛ ਨਹੀਂ ਮੰਗਦੀਆਂ, ਜੇ ਮੰਗਦੀਆਂ ਤਾਂ ਆਪਣੇ ਪੇਕਿਆਂ ਦੀਆਂ ਸੁੱਖਾਂ ਹੀ ਮੰਗਦੀਆਂ। ਦੇਣ ਵਾਲਿਓ, ਜਰਾ ਸੋਚ ਕੇ ਵੇਖੋ, ਭੈਣਾਂ ਤਾਂ ਜੋ ਤੁਸੀਂ ਦਿਓਗੇ ਉਸੇ ਦੀ ਖੁਸ਼ ਹੋ ਜਾਂਦੀਆਂ। ਸੋਚ ਕੇ ਦੇਖੋ ਕਿ ਜਿਹੜੇ ਘਰ 'ਚ ਭੈਣ ਜੰਮੀ ਹੈ, ਉਸੇ ਘਰ 'ਚ ਭਾਈ ਜੰਮਿਆ, ਹੈ ਨਾ, ਤਾਂ ਭੈਣ ਦਾ ਘਰ 'ਚ ਹਿੱਸਾ ਹੈ ਨਹੀਂ। ਵੀਰ ਜੰਮਿਆ, ਉਹਦਾ ਘਰ ਦਾ ਮਾਲਕ ਬਣਾਤਾ, ਭੈਣ ਨੂੰ ਬੇਗਾਨੀ ਕਰਤਾ। ਇਹ ਤਾਂ ਰੀਤ ਬਣੀ ਆਈ ਆ। ਚਲੋ ਮੰਨਿਆ ਵੀ ਧੀਆਂ ਤੋਰਨੀਆਂ ਪੈਂਦੀਆਂ ਸਭ ਨੂੰ, ਰੀਤ ਹੈ ਇੱਕ ਪੁਰਾਣੀ, ਪਰ ਧੀਆਂ ਤੋਰਨਾ ਵੀ ਸਿਆਣੇ ਕਹਿੰਦੇ ਆ ਵੀ ਇੱਕ ਮਹਾਨ ਜੱਗ ਕਰਨਾ ਹੈ। ਮੈਂ ਤਾਂ ਕਹਿੰਦਾ ਵੀ ਤਿੱਥ ਤਿਉਹਾਰਾਂ ਦੇ ਦਿਨ ਧੀਆਂ ਨੂੰ ਵੱਧ ਤੋਂ ਵੱਧ ਦਿਆ ਕਰੋ, ਆਪਣਾ ਦਸਵੰਧ ਨਿਕਲ ਜਾਂਦਾ ਇਸ ਬਹਾਨੇ ਨਾਲ। ਧੀਆਂ ਦਾ ਦਿੱਤਾ ਹੋਇਆ ਦਾਨ, ਇਹ ਤਾਂ ਮਹਾਂਦਾਨ ਹੈ। ਮੈਂ ਤਾਂ ਰੱਬ ਅੱਗੇ ਇਹੀ ਬੇਨਤੀ ਕਰਦਾ ਕਿ ਹਰ ਇੱਕ ਬਾਪ ਨੂੰ ਇੱਕ ਧੀ ਦੇਈਂ ਤੇ ਇੱਕ ਵੀਰ ਨੂੰ ਇੱਕ ਭੈਣ ਦੇਈਂ।
ਤਾਂ ਕਿ ਉਹਦਾ ਗੁੱਟ ਰੱਖੜੀ ਵਾਲੇ ਦਿਨ ਰੱਖੜੀ ਤੋਂ ਬਿਨਾਂ ਵਾਂਝਾ ਨਾ ਰਹੇ, ਖਾਲੀ ਨਾ ਰਹੇ। ਹਾਂਜੀ, thank you, ਮਿਹਰਬਾਨੀ, ਮਿਹਰਬਾਨੀ। ਕਿੱਦਾਂ ਦੀ ਲੱਗੀ ਵੀਡੀਓ, ਇਹ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਣਾ ਹੈ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਬਾਈ ਜੀ ਸਬਸਕ੍ਰਾਈਬ ਕਰ ਲਓ, Jita Mour Manveer Films ਸਾਡਾ ਚੈਨਲ ਹੈ। ਕਿੱਦਾਂ ਦੀ ਲੱਗੀ ਵੀਡੀਓ ਲਾਜ਼ਮੀ ਦੱਸਣਾ ਹੈ ਤਾਂ ਕਿ ਚੰਗਾ ਸੁਨੇਹਾ ਅਸੀਂ ਤੁਹਾਨੂੰ ਭੇਜ ਸਕੀਏ। ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਹਰ ਇੱਕ। ਹਾਂਜੀ, thank you, ਮਿਹਰਬਾਨੀ, ਮਿਹਰਬਾਨੀ। ਯਾਰ ਕਿਰਨਾ, ਗੱਲ ਸੁਣ, ਮੇਰਾ ਤਾਂ ਦਿਮਾਗ ਜਮਾਂ ਹੀ ਕਮਜ਼ੋਰ ਹੋ ਗਿਆ।
ਹਾਂ। ਤੇ ਕੀ ਹੋ ਗਿਆ ਹੁਣ ਤੈਨੂੰ?
ਉਹ ਯਾਰ ਮੈਂ ਤਾਂ ਜਮਾਂ ਭੁੱਲ ਹੀ ਜਾਂਦਾ।
ਕੀ ਭੁੱਲ ਗਿਆ ਹੁਣ?
ਯਾਰ ਕੀ ਦੱਸਾਂ, ਜਦੋਂ ਕੋਈ ਸੋਹਣੀ ਜਨਾਨੀ ਦੇਖਦਾ ਮੇਰੇ ਤਾਂ ਦਿਮਾਗ ਚੋਂ ਗੱਲ ਹੀ ਨਿਕਲ ਜਾਂਦੀ ਹੈ ਕਿ ਮੈਂ ਵਿਆਹਿਆ, ਮੇਰੇ ਦੋ ਜਵਾਕ ਵੀ ਹੈ, ਮੈਂ ਤਾਂ ਭੁੱਲ ਹੀ ਜਾਂਦਾ ਜਮਾਂ।
ਚੱਲ ਜਾ, ਤੈਨੂੰ ਮੈਂ ਕਰਾਉਣੀ ਯਾਦ। ਤੇ ਮੇਰੀ ਗੱਲ ਸੁਣ।
ਹਾਂ ਦੱਸ, ਕੀ ਗੱਲ ਸੁਣਾ ਤੇਰੀ?
ਮੇਰਾ ਨਾ ਚਿੱਤ ਕਈ ਦਿਨਾਂ ਦਾ ਹੋਰ ਹੀ ਹੋ ਰਿਹਾ।
ਅੱਛਾ।
ਤੇ ਕੱਲ ਨੂੰ ਕੁਛ ਹੋ ਗਿਆ ਨਾ, ਤੂੰ ਕੀ ਕਰੇਗਾ?
ਮੈਂ ਕੀ ਕਰਨਾ ਹੈ? ਪਾਗਲ ਹੋ ਜੂ ਤੇਰੇ ਬਿਨਾਂ ਮੈਂ ਤਾਂ।
ਦੂਜਾ ਵਿਆਹ ਤਾਂ ਨਹੀਂ ਕਰਾਉਂਦਾ?
ਯਾਰ ਪਾਗਲ ਦਾ ਕੀ ਪਤਾ ਹੈ, ਪਾਗਲ ਤਾਂ ਕੁਝ ਵੀ ਕਰ ਸਕਦਾ ਹੈ।
ਹੈਂ?